ਮੇਰੇ ਬਾਬਲੇ ਦੇ ਖੇੜੇ ਤੀਆਂ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਖੇੜੇ ਤੀਆਂ ਜ਼ੋਰ ਲੱਗੀਆਂ। ਤੀਆਂ ਦੇ ਆਏ ਪੀਂਘਾਂ ਲੈਣ ਹੁਲਾਰੇ ਜ਼ੋਰ ਹੈ, ਤੀਆਂ ਦੇ ਆਏ ਪੀਂਘਾਂ ਲੈਣ ਹੁਲਾਰੇ ਜ਼ੋਰ ਹੈ, ਤੀਆਂ ਦੇ ਆਏ ਪੀਂਘਾਂ ਲੈਣ ਹੁਲਾਰੇ।
ਸ਼ਾਹੀ ਸ਼ਹਿਰ Patiala ਦੇ ਵਿੱਚ ਪੁਰਾਤਨ ਪੰਜਾਬੀ ਸੱਭਿਆਚਾਰ ਢੰਗ ਦੇ ਬੀ ਟੈਂਕ ਲੇਡੀਜ਼ ਕਲੱਬ ਦੇ ਮੈਂਬਰਾਂ ਵੱਲੋਂ ਮਨਾਇਆ ਗਿਆ teeyan da tyohar। Teej ਦੇ ਮੇਲੇ ਦਰਮਿਆਨ ਧੀਆਂ ਧਿਆਣੀਆਂ ਨੂੰ ਰਵਾਇਤੀ ਤੌਰ ਤੇ ਸੰਧਾਰਾ ਵੀ ਦਿੱਤਾ ਗਿਆ। ਤੀਜ ਦੇ ਮੇਲੇ ਦੇ ਵਿੱਚ ਤਿੰਨ ਪੀੜ੍ਹੀਆਂ ਨੇ ਭਾਗ ਲਿਆ। ਸਭ ਤੋਂ ਛੋਟੀ ਉਮਰ ਦੀ 4 ਸਾਲਾਂ ਦੀ ਬੱਚੀ ਨੇ ਗਿੱਧਾ ਪਾ ਕੇ ਸਾਰਿਆਂ ਦਾ ਮਨ ਮੋਹ ਲਿਆ। ਤੀਜ ਦੇ ਮੇਲੇ ਦਾ ਰੰਗ ਉਦੋਂ ਬੰਨ੍ਹਿਆ ਗਿਆ ਜਦੋਂ ਬਜ਼ੁਰਗ ਮਹਿਲਾਵਾਂ ਨੇ ਪੁਰਾਤਨ ਸੱਭਿਆਚਾਰ ਪੰਜਾਬੀ ਬੋਲੀਆਂ ਪਾ ਕੇ ਗਿੱਧਾ ਪਾਉਣ ਨੂੰ ਮਜਬੂਰ ਕਰ ਦਿੱਤਾ। ਮੇਲੇ ਦੇ ਵਿੱਚ ਪੁਰਾਤਨ ਪੰਜਾਬੀ ਸੱਭਿਆਚਾਰ ਰੰਗ ਵਿੱਚ ਸੱਜ ਧੱਜ ਕੇ ਖੁਸ਼ੀ ਵਿੱਚ ਖੀਵੇ ਹੋ ਕੇ ਬੀ ਟੈਂਕ ਲੇਡੀਜ਼ ਕਲੱਬ ਦੀਆਂ ਧੀਆਂ ਧਿਆਣੀਆਂ, ਮਾਤਾਵਾਂ ਅਤੇ ਸੱਜ ਵਿਆਹੀਆਂ ਮੁਟਿਆਰਾਂ ਵੱਲੋਂ ਇਕੱਠੇ ਹੋ ਕੇ ਆਪਣੀਆਂ ਚਾਵਾਂ, ਉਮੰਗਾਂ ਅਤੇ ਉਲਾਸ ਭਾਵਾਂ ਨੂੰ ਪ੍ਰਗਟ ਕਰਨ ਵਾਲੇ ਲੋਕ ਨਾਚ ਗਿੱਧਾ, ਭੰਗੜਾ, ਬੋਲੀਆਂ, ਸਿੱਠਣੀਆਂ, ਸੰਮੀ ਸੱਭਿਆਚਾਰਕ ਵੰਗਣੀਆਂ ਦੀ ਪੇਸ਼ਕਸ਼ ਕੀਤੀ ਗਈ। ਦੱਸ ਦਈਏ ਕਿ ਸੱਭਿਆਚਾਰ ਅਤੇ ਸਾਹਿਤਕ ਵੰਨਗੀਆਂ ਦੀ ਖਿੱਚ ਦਾ ਕੇਂਦਰ ਬਣੀਆਂ ਰਹੀਆਂ। ਮੇਲੇ ਦੇ ਪ੍ਰਬੰਧਕ ਲੇਡੀਜ਼ ਕਲੱਬ ਦੀ ਪ੍ਰਧਾਨ ਮੀਰਾ ਮਾਰੀਆ, ਸੁਮਨ ਸ਼ਰਮਾ ਅਤੇ ਅੰਜੂ ਮਹਿਤਾ, ਲਵਲੀਨ ਕੌਰ, ਮੀਨੂ ਬਾਲਾ, ਮਾਨਸੀ ਪ੍ਰਸ਼ਪ ਮੈਦਾਨ, ਨਮਿਤਾ ਸ਼ਰਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮੁਟਿਆਰਾਂ ਸ਼ਾਮਲ ਸਨ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਮੁਟਿਆਰਾਂ ਸੱਜ ਧੱਜ ਕੇ ਗਿੱਧਾ ਪਾਉਂਦੀਆਂ ਹੋਈਆਂ ਪੰਜਾਬ ਦੇ ਸੱਭਿਆਚਾਰ ਨੂੰ ਸੰਭਾਲ ਰਹੀਆਂ ਨੇ। ਨਹੀਂ ਤਾਂ ਅੱਜ ਦੇ ਟਾਈਮ ਦੇ ਵਿੱਚ ਤੀਆਂ ਤਰਿੰਜਣੀਆਂ ਦੇ ਮੇਲੇ ਬਹੁਤ ਜ਼ਿਆਦਾ ਲੁਪਤ ਹੋ ਚੁੱਕੇ ਨੇ, ਲੇਕਿਨ Patiala ਦੇ ਵਿੱਚ ਇਹ ਖੂਬਸੂਰਤ ਤਸਵੀਰਾਂ ਜਿਹੜੀਆਂ ਪੰਜਾਬ ਦੇ ਸੱਭਿਆਚਾਰ ਨੂੰ ਬਚਾਉਣ ਦਾ ਕੰਮ ਕਰ ਰਹੀਆਂ ਨੇ। ਉੱਥੇ teeyan da mela ਲੱਗਿਆ ਗਿਆ, ਜਿੱਥੇ ਬਜ਼ੁਰਗ, ਬੱਚੇ, ਹਰ ਵਰਗ ਦੀਆਂ ਮਹਿਲਾਵਾਂ ਨੇ ਭਾਗ ਲੈ ਕੇ ਇਸ ਨੂੰ ਯਾਦਗਾਰ ਬਣਾਇਆ।
ਮੇਰੇ ਬਾਬਲੇ ਦੇ ਖੇੜੇ ਤੀਆਂ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਖੇੜੇ ਤੀਆਂ ਜ਼ੋਰ ਲੱਗੀਆਂ। ਤੀਆਂ ਦੇ ਆਏ ਪੀਂਘਾਂ ਲੈਣ ਹੁਲਾਰੇ ਜ਼ੋਰ ਹੈ, ਤੀਆਂ ਦੇ ਆਏ ਪੀਂਘਾਂ ਲੈਣ ਹੁਲਾਰੇ ਜ਼ੋਰ ਹੈ, ਤੀਆਂ ਦੇ ਆਏ ਪੀਂਘਾਂ ਲੈਣ ਹੁਲਾਰੇ।
ਅਸੀਂ ਇੱਥੇ ਅੱਜ teeyan da tyohar ਮਨਾਉਣ ਲਈ ਇਕੱਠੇ ਹੋਏ ਹਾਂ, ਜੋ ਕਿ ਅਸੀਂ ਹਰ ਸਾਲ ਹੀ ਮਨਾਉਂਦੇ ਹਾਂ। ਇਹ ਅਸੀਂ ਲੇਡੀਜ਼ ਕਲੱਬ ਵੱਲੋਂ ਮਨਾਉਂਦੇ ਹਾਂ, ਬੀ ਟੈਂਕ ਲੇਡੀਜ਼ ਕਲੱਬ Patiala ਵੱਲੋਂ। ਸਾਨੂੰ ਲਗਭਗ 8-9 ਸਾਲ ਤੋਂ ਅਸੀਂ ਇਹ ਤਿਉਹਾਰ ਮਨਾ ਰਹੇ ਹਾਂ ਤੇ ਅਸੀਂ ਚਾਹੁੰਦੇ ਹਾਂ ਵੀ ਹਰ ਬੱਚਾ, ਬਜ਼ੁਰਗ, ਹਰ ਕਿਸੇ ਨੂੰ ਅਸੀਂ ਆਪਣੇ ਨਾਲ ਜੋੜ ਕੇ ਚੱਲੀਏ ਤੇ ਅਸੀਂ ਸਾਰਿਆਂ ਨਾਲ ਰਲ ਮਿਲ ਕੇ ਤਿਉਹਾਰ ਮਨਾਉਂਦੇ ਹਾਂ।
ਇਹ ਸਾਡੇ ਬੀਟਿੰਗ ਕਲੱਬ ਵੱਲੋਂ ਮਨਾਇਆ ਜਾ ਰਿਹਾ। ਸਾਡਾ ਸਾਰਾ ਲੇਡੀਜ਼ ਕਲੱਬ ਹੈ ਬਣਿਆ ਹੋਇਆ, ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਸਾਡੇ ਖਾਸ ਕਰ ਸੁਮਨ ਜੀ ਦਾ, ਲੱਕੀ ਜੀ ਦਾ। ਹਾਂਜੀ,
ਯੂਥ ਨੂੰ ਕਿਆ ਸੰਦੇਸ਼ ਦੇਣਾ ਚਾਹੁੰਦੇ?
ਯੂਥ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹਾਂਗੇ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਵਧੀਆ ਆਪਣੇ ਕਲਚਰ 'ਚ ਰਵੋ। ਆਪਣੇ ਤਿਉਹਾਰ ਜਿਹੜੇ ਹੈਗੇ ਆ, ਉਹਨਾਂ ਨੂੰ ਕਲਚਰ ਦੇ ਵਿੱਚ ਮਨਾਉਣਾ ਚਾਹੀਦਾ ਹੈਗਾ।
ਅਸੀਂ ਅੱਜ ਉਰੇ ਇੱਕ teeyan da mela ਮਨਾ ਰਹੇ ਹਾਂ, ਤਿਉਹਾਰ ਮਨਾ ਰਹੇ ਹਾਂ। ਅਸੀਂ ਇਹਦੇ ਵਿੱਚ ਬੱਚੇ ਆਪਣੇ ਕਲਚਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਆਪਣਾ ਜਿਵੇਂ ਕਲਚਰ ਹੈ, ਲੋਕ ਭੁੱਲਦੇ ਜਾ ਰਹੇ ਹੈ, ਬੱਚਿਆਂ ਨੂੰ ਪਤਾ ਹੀ ਨਹੀਂ ਨਵਾਂ ਵਿਰਸਾ ਕੀ ਹੈ। ਅਸੀਂ ਨਵੇਂ ਵਿਰਸੇ ਨੂੰ ਦੁਬਾਰਾ ਤੋਂ ਉਹ ਜਾਗਰਿਤ ਕਰਨਾ ਚਾਹੁੰਦੇ ਹਾਂ, ਜਿਸ ਦੇ ਨਾਲ ਅਸੀਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਕਲਚਰ ਬਾਰੇ ਦੱਸਦੇ ਹਾਂ, ਗਿੱਧਾ ਭੰਗੜਾ ਸਿਖਾਉਂਦੇ ਹਾਂ। ਅਸੀਂ ਇਹ ਤਿਉਹਾਰ ਪਿਛਲੇ 9 ਸਾਲ ਤੋਂ ਮਨਾ ਰਹੇ ਹਾਂ ਔਰ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਹਾਂ। ਹਰ ਸਾਲ ਕੁਛ ਨਾ ਕੁਛ ਨਵਾਂ ਐਡ ਕਰਦੇ ਹਾਂ ਇਹਦੇ ਵਿੱਚ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi channel. ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।